ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਬਾਈ। ਦੇਖੋ ਅੱਜ ਪੂਰਾ ਮੌਸਮ ਹੋ ਰਿਹਾ ਬਾਈ ਮੀਂਹ ਵਾਲਾ, ਦੇਖੋ ਕਾਲਾ ਕਾਲਾ ਬੱਦਲ ਆ ਰਿਹਾ ਬਾਈ। ਦੇਖ ਲਓ ਬਾਈ, ਉੱਪਰ ਚੜ੍ਹ ਕੇ ਦਿਖਾਉਂਦੇ ਆ ਬਾਈ ਤੁਹਾਨੂੰ ਕੋਠੇ ਤੇ। ਚੜ੍ਹਦੇ ਆ ਬਾਈ ਕੋਠੇ ਤੇ, ਤੁਹਾਨੂੰ ਦਿਖਾਉਂਦੇ ਆ। ਦੇਖੋ ਬਾਈ, ਮੰਦਰ ਦੇਖ ਲਓ ਤੁਸੀਂ। ਦੇਖੋ ਬਾਈ, ਕਿੱਥੋਂ ਕਿੱਥੇ ਆ ਗਿਆ ਮੈਂ ਚੜ੍ਹ ਕੇ। ਹੋਰ ਉੱਤੇ ਚੜ੍ਹ ਜਾਈਏ ਬਾਈ, ਚੜ੍ਹ ਜਾਂਦੇ ਆ। ਦੇਖੋ ਬਾਈ, ਸਿਖਰਾਂ ਤੇ ਚੜ੍ਹ ਗਏ। ਦੇਖੋ ਬਾਈ ਜੰਗਲ, ਜੰਗਲ ਦੇਖੋ ਬਾਈ। ਉਹ ਦੇਖ ਲਓ ਬਾਈ ਸੁਨਾਮ, ਉੱਚੀਆਂ ਪਹਾੜੀਆਂ ਵਾਲੇ ਘਰ। ਦੇਖੋ ਬਾਈ, ਪੂਰਾ ਵਧੀਆ ਮੌਸਮ ਹੋਇਆ ਪਿਆ। ਪਾਣੀ ਲਾਤਾ ਬਈ ਅੱਜ ਤਾਂ ਖੇਤ ਨੂੰ, ਕੱਦੂ ਕਰਨਗੇ ਫਿਰ ਉਰੇ। ਆਹ ਖੇਡ ਰਹੇ ਨੇ ਬਈ ਜਵਾਕ ਕੱਲ੍ਹ ਵਾਲੇ ਆਪਣੇ ਦੋਸਤ। ਉਹ ਜਸ਼ਨ ਫਿਰਦਾ ਗਾ ਬਾਈ। ਚੱਲਦੇ ਆਂ ਬਾਈ ਆਪਾਂ ਵੀ ਉਹਨਾਂ ਕੋਲ, ਦੇਖਦੇ ਆਂ ਫਿਰ। ਹਾਂਜੀ ਬਾਈ, ਹੁਣ ਆਪਾਂ ਆਏ ਸੀ ਮੋਟਰ ਤੇ ਇਹਨਾਂ ਨੂੰ ਮਿਲਣ, ਆਪਣੇ ਦੋਸਤਾਂ ਨੂੰ। ਆ ਉਰੇ ਜਸ਼ਨ ਬੈਠਾ ਜੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਪਣੇ ਪਿੱਛੇ ਬੈਠਾ, ਆ ਬੈਠਾ ਹੈਗਾ ਜੀ। ਆ ਚੌੜ ਕਰ ਰਿਹਾ ਜੀ ਜਵਾਕਾਂ ਨਾਲ। ਆ ਮੋਟਰ ਚੱਲ ਰਹੀ ਹੈ ਜੀ। ਆ ਦੇਖੋ ਜੀ, ਪਾਣੀ ਉਰੇ ਗੁਪਤ ਹੋ ਜਾਂਦਾ। ਇੱਥੋਂ ਜਾ ਕੇ ਜੀ ਪਾਣੀ ਉੱਥੋਂ ਲਿਕੜਦਾ। ਆਹ ਦੇਖੋ ਜੀ, ਉਰੇ ਟੋਬਾ ਬਣਿਆ ਪਿਆ ਬਈ ਨਹਾਉਣ ਨੂੰ। ਦੇਖੋ ਬਈ, ਉਹ ਲਾ ਰੱਖੇ ਨੇ ਬਈ ਨਾਕੇ, ਇੱਧਰ ਨੂੰ ਜਾਂਦਾ ਫਿਰ ਪਾਣੀ। ਉਹ ਲੱਗ ਰਿਹਾ ਵੀ ਖੇਤਾਂ। ਹਾਂਜੀ ਬਈ, ਹੁਣ ਆਪਾਂ ਆਏ ਸੀ ਜਸ਼ਨ ਕੋਲੇ ਖੇਤ 'ਚ ਬਈ। ਆ ਜਸ਼ਨ ਨੂੰ ਵੀ ਬਈ ਕੱਲ੍ਹ ਵਾਲੇ ਬਲੌਗ 'ਚ ਆਪਣੀ ਭਾਂਡੇ ਮਾਂਜਣ ਵਾਲੀ ਕਲਿੱਪ ਦੇਖ ਲਈ ਬਈ, ਗੁੱਸੇ ਹੋਇਆ ਪਿਆ ਹੁਣ, ਆਪਣੇ ਡੰਡੇ ਮਾਰਨ ਲੱਗ ਰਿਹਾ ਬਈ। ਦੇਖੋ, ਹਰਮਨ ਵੀ ਆਇਆ ਸੀ ਬਈ ਆਪਾਂ ਨੂੰ ਮਿਲਣ। ਆਹ ਦੇਖੋ ਬਈ, ਆ ਰਹੇ ਨੇ ਦੋਵੇਂ। ਹਾਂਜੀ ਬਈ, ਹੁਣ ਆਪਾਂ ਉਰੇ ਬੈਠੇ ਸੀਗੇ ਬਈ ਖੇਤ 'ਚ। ਆ ਜਸ਼ਨ ਫੇਰ ਮੇਰੇ ਨਾਲ ਮਿਲ ਗਿਆ ਬਈ, ਗੁੱਸੇ ਨੂੰ ਹੋਇਆ ਬਈ, ਹੁਣ ਇਹ ਠੀਕ ਹੋ ਗਿਆ ਬਈ। ਉਹ ਦੇਖੋ ਬਈ, ਆ ਰੋਜ਼ ਆ ਜਾਂਦੇ ਨੇ ਬਈ ਖੇਤ 'ਚ ਖੇਡਣ ਵਾਸਤੇ, ਊਂ ਬੈਠੇ ਸੀ ਬਈ ਆ ਕੇ। ਆਹ ਦੇਖੋ ਬਈ, ਆਹ ਆਂਦਾ ਬਈ ਆ।
ਇਹ ਬਈ ਸਟੂਲੇ ਨੇ ਯਾਰ ਸਿਰੇ ਦੇ ਯਾਰ।
ਆਹ ਦੇਖੋ ਬਈ, ਇੱਕ ਆ ਖੜਿਆ ਹੈਗਾ ਆਪਣਾ।
ਸਟੂਲਾ ਹੈ ਜੀ।
ਆਹ ਦੇਖੋ, ਇਹ ਰੋਜ਼ ਆ ਜਾਂਦੇ ਨੇ ਖੇਡਣ ਵਾਸਤੇ, ਐਂ ਫਿਰੀ ਜਾਂਦੇ ਨੇ ਜੀ ਖੇਤਾਂ 'ਚ ਉਰੇ।
ਇਹ ਘਰੋਂ ਕੱਢੇ ਹੋਏ ਨੇ ਜੀ।
ਇਹ ਘਰੋਂ ਕੱਢ ਦਿੰਦੇ ਨੇ ਬਈ ਇਹਨਾਂ ਨੂੰ। ਦੇਖੋ ਬਈ।
ਆਹ ਦੇਖੋ ਜੀ।
ਫਿਰੀ ਜਾਂਦੇ ਨੇ ਬਈ ਉਰੇ। ਹਰਮਨ ਬੈਠਾ ਆਪਣਾ ਯਾਰ ਬਈ।
ਆਹ ਦੇਖੋ ਜੀ ਇਹਨਾਂ ਨੂੰ।
ਆਹ ਦੇਖੋ, ਹੁਣ ਭੱਜਦਾ ਬਈ, ਇਹ ਵੀ ਮੇਰੀ ਬੇਇੱਜ਼ਤੀ ਹੋ ਰਹੀ ਆ ਹੁਣ।
ਪਹਿਲੀ ਵਾਰੀ ਹੋ ਰਹੀ ਆ।
ਆਹ ਦੇਖੋ।
ਦੇਖੋ ਬਾਈ, ਇੱਜ਼ਤ ਹੀ ਨਹੀਂ ਕੋਈ ਇਹਨਾਂ ਦੀ ਯਾਰ।
ਦੇਖੋ ਬਈ, ਕਹਿੰਦਾ ਪਹਿਲੀ ਵਾਰ ਹੋ ਰਹੀ ਆ ਮੇਰੀ ਬੇਇੱਜ਼ਤੀ, ਦੇਖੋ ਬਈ।
ਹੋਰ ਕੁਛ ਰੋਜ਼ ਹੀ ਹੁੰਦੀ ਐ, ਕੋਈ ਚੱਕਰ ਨਹੀਂ।